ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਜਿਹੜਾ ਹੈ ਲਗਾਤਾਰ ਹੀ ਸ਼੍ਰੋਮਣੀ ਅਕਾਲੀ ਦਲ ਬਾਗੀਆਂ ਵੱਲੋਂ ਜਿਹੜਾ ਹੈ ਉਹ ਮੰਗਿਆ ਜਾ ਰਿਹਾ ਹੈ। ਇਸ ਦਾ ਕਾਰਨ ਜਿਹੜਾ ਹੈ ਉਹ ਸਭ ਤੋਂ ਵੱਡਾ ਬਹਿਬਲ ਕਲਾਂ ਗੋਲੀकांड ਦੇ ਵਿੱਚ ਹੋਈ ਬੇਅਦਬੀ ਦੇ ਨਾਲ ਹੀ ਕਈ ਵੱਡੇ ਮੁੱਦੇ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਸਾਰੇ ਨੇਤਾਵਾਂ ਵੱਲੋਂ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਤੱਕ ਜਿਹੜਾ ਹੈ ਉਹ ਮੰਗਿਆ ਜਾ ਰਿਹਾ। ਤੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਮੂਹ ਲੀਡਰਸ਼ਿਪ ਜਿਹੜੀ ਹੈ, ਜੋ ਬਾਗੀ ਲੀਡਰਸ਼ਿਪ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੁਣਾਂ ਨੂੰ ਨਾਲ ਮੁਲਾਕਾਤ ਕਰੇਗੀ ਤੇ ਉਹਨਾਂ ਨੂੰ ਇੱਕ ਮੰਗ ਪੱਤਰ ਜਿਹੜਾ ਹੈ ਉਹ ਦਿੱਤਾ ਜਾਵੇਗਾ, ਜਿਸ ਵਿੱਚ ਆਪਣੀਆਂ ਗਲਤੀਆਂ ਜਿਹੜੀਆਂ ਨੇ ਉਹ ਲਿਖੀਆਂ ਹੋਣਗੀਆਂ, ਜਿਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਹੈ ਇੱਥੇ ਪਹੁੰਚਣਾ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਤੇ ਹੁਣ ਪ੍ਰੇਮ ਸਿੰਘ ਚੰਦੂ ਮਾਜਰਾ ਜਿਹੜੇ ਨੇ ਉਹ ਵੀ ਜਿਹੜਾ ਨੇ ਉਹ ਵੀ ਪਹੁੰਚ ਰਹੇ ਨੇ, ਨਾਲ ਬੀਬੀ ਜਗੀਰ ਕੌਰ ਜਿਹੜੇ ਨੇ ਉਹ ਵੀ ਪਹੁੰਚ ਰਹੇ ਨੇ ਤੇ ਛੋਟੇਪੁਰ ਅਤੇ ਹੋਰ ਸ਼੍ਰੋਮਣੀ ਅਕਾਲੀ ਦਲ ਦੀ ਸਮੂਹ ਲੀਡਰਸ਼ਿਪ ਜਿਹੜੀ ਹੈ ਉੱਥੇ ਪਹੁੰਚਦੀ ਹੋਈ ਨਜ਼ਰ ਆਵੇਗੀ। ਤਾਂ ਹੁਣ ਵੇਖਣਾ ਹੋਵੇਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਨੇਤਾਵਾਂ ਵੱਲੋਂ ਕਿਸ ਤਰ੍ਹਾਂ ਦੇ ਬਿਆਨ ਜਿਹੜੇ ਨੇ ਉਹ ਦਿੱਤੇ ਜਾਂਦੇ ਨੇ, ਕਿਉਂਕਿ ਲਗਾਤਾਰ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਉੱਪਰ ਜਿਹੜਾ ਹੈ ਉਹ ਜੋ ਲਗਾਤਾਰ ਹੀ ਆਵਾਜ਼ ਜਿਹੜੀ ਹੈ ਉਹਨਾਂ ਖਿਲਾਫ ਦੀ ਆਵਾਜ਼ ਜਿਹੜੀ ਹੈ ਚੁੱਕਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਤੇ ਹੁਣ ਕੁਝ ਸਮੇਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੁਣਾਂ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਨੇਤਾ ਜਿਹੜੇ ਨੇ ਉਹ ਮਿਲਦੇ ਹੋਏ ਨਜ਼ਰ ਆਉਣਗੇ ਤੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਦਾ ਕਹਿਣਾ ਹੈ, ਕੀ ਕਹਿਣਾ ਹੈ ਉਹਨਾਂ ਦਾ, ਕਿਉਂਕਿ ਲਗਾਤਾਰ ਹੀ ਜਿਹੜੇ ਬਾਕੀ ਨੇਤਾ ਨੇ ਉਹਨਾਂ ਵੱਲੋਂ ਜਿਹੜਾ ਹੈ ਇੱਥੇ ਪਹੁੰਚ ਕੇ ਜਿਹੜੀ ਹੈ ਉਹ ਗੱਲਬਾਤ ਜਿਹੜੀ ਹੈ ਉਹ ਕੀਤੀ ਜਾਵੇਗੀ।
ਦਲ ਪ੍ਰਧਾਨ ਤੋਂ ਵੀ ਮੰਗ ਕਰੋਗੇ ਸਿੰਘ ਸਾਹਿਬ ਕੀ ਕਾਰਵਾਈ ਕੀਤੀ ਜਾਵੇ?
ਉਹਦੇ ਲਈ ਅਸੀਂ ਤਾਂ ਜੋ ਗਲਤੀਆਂ ਹੋਈਆਂ ਪਿੱਛੇ, ਜੋ ਕਮੀਆਂ ਰਹੀਆਂ ਪਿੱਛੇ, ਉਹਨਾਂ ਨੂੰ ਦੂਰ ਕਰਨ ਲਈ ਮਤਲਬ ਗੁਰੂ ਅੱਗੇ ਅਰਦਾਸ ਕਰਨੀ ਹੈ ਕਿ ਸਮੱਤ ਬਖਸ਼ੇ ਗੁਰੂ ਸਾਨੂੰ ਸ਼ਕਤੀ ਬਖਸ਼ੇ।
ਸਿੰਘ ਸਾਹਿਬ ਦੇ ਕੋਲੋਂ ਮੰਗ ਕੀਤੀ ਜਾਏਗੀ ਕਿ ਪਾਰਟੀ ਦੇ ਪ੍ਰਧਾਨ ਦੇ ਖਿਲਾਫ ਵੀ ਜਿਹੜੀ ਪੰਥਕ ਰਵਾਇਤਾਂ ਮੁਤਾਬਕ ਕਾਰਵਾਈ ਹੋਵੇ।
ਦੇਖੋ, ਇਹ ਤਾਂ ਅਸੀਂ ਜੋ ਪਿੱਛੇ ਗਲਤੀਆਂ ਹੋਈਆਂ ਉਹਨਾਂ ਅਸੀਂ ਆਪਣੀ ਗਲਤੀ ਦੀ ਮਾਫੀ ਮੰਗਣ ਆਏ ਆ। ਕਿਸੇ ਨੇ ਮੰਗਣੀ ਹੈ ਜਾਂ ਨਹੀਂ ਮੰਗਣੀ, ਉਹ ਡਿਪੈਂਡ ਕਰਦਾ।
ਪਰ ਪਹਿਲਾਂ ਕਿਉਂ ਨਹੀਂ ਮੰਗੀ ਗਈ ਮਾਫੀ?
ਤੁਸੀਂ ਪਹਿਲਾਂ ਵੀ ਮੰਗ ਸਕਦੇ ਸੀਗੇ, ਕਾਫੀ ਸਮਾਂ ਹੋ ਗਿਆ, ਇੰਨੇ ਸਮੇਂ ਤੋਂ ਬਾਅਦ ਅੱਜ ਹੀ ਕਿਉਂ ਯਾਦ ਆਇਆ?
ਜਦੋਂ ਇਹੀ ਤਾਂ ਅਸੀਂ ਗੱਲ ਕਰਨ ਆਏ ਆ, ਅਸੀਂ ਤਾਂ ਕਹਿਣ ਆਏ ਆ ਵੀ ਪਹਿਲਾਂ ਜੇ ਪਹਿਲਾਂ ਮੰਗੀ ਹੁੰਦੀ ਤਾਂ ਗੁਰੂ ਦਾ ਖਾਲਸਾ ਨਾ ਨਾਰਾਜ਼ ਹੁੰਦਾ।
ਪਰ ਤੁਸੀਂ ਵੀ ਉਸ ਟਾਈਮ ਹਿੱਸੇਦਾਰ ਸੀਗੇ, ਉਦੋਂ ਕਿਉਂ ਨਹੀਂ
ਅਸੀਂ ਤਾਂ ਹੀ ਤਾਂ ਅਸੀਂ ਆਏ ਆ, ਤਾਂ ਹੀ ਤਾਂ ਅਸੀਂ ਕਹਿਣ ਆਏ ਆ ਵੀ ਅਸੀਂ ਉਦੋਂ ਮੰਗ ਇਹ ਗਲਤੀ ਅਸੀਂ ਸਾਤੋਂ ਜਿਹੜੀ ਹੋਈ ਆ ਉਹਦੀ ਤਾਂ ਮਾਫੀ ਮੰਗਣੀ ਆ।
ਉਦੋਂ ਕਿਉਂ ਨਹੀਂ ਬੋਲੇ? ਕਾਫੀ ਸਮਾਂ ਹੋ ਗਿਆ ਨਾ ਹੁਣ ਤੇ। ਕਿਉਂ ਹੁਣ ਜੇਕਰ ਜਥੇਦਾਰ ਸਾਹਿਬ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ ਜੀ, ਜੇ ਜਿਨ੍ਹਾਂ ਨੇ ਮਾਫੀ
ਤੇ ਹੁਣ ਇਹ ਤਾਂ ਉਹਦਾ ਡਿਮਾਂਡ ਕਰਦਾ ਨਾ, ਇਹ ਤਾਂ ਉਹਦੇ ਡਿਪੈਂਡ ਕਰਦਾ, ਉਹਦੇ ਮਾਫੀ ਮੰਗਣੀ ਆ ਨਹੀਂ ਮੰਗਣੀ।
ਮੰਨਦੇ ਹੋ ਮਾਫੀ ਮੰਗਣ ਦੇ ਵਿੱਚ ਜ਼ਿਆਦਾ ਦੇਰ ਹੋ ਗਈ ਹੁਣ?
ਅੱਜ ਹੋਰ ਕੋਈ ਨਹੀਂ, ਅੱਜ ਸਿਰਫ ਪਿਛਲੇ ਸਮੇਂ ਵਿੱਚ ਜਿਹੜੀਆਂ ਗਲਤੀਆਂ ਹੋਈਆਂ ਉਹਨਾਂ ਦੀ ਅਸੀਂ ਮਾਫੀ ਮੰਗਦੇ
ਤੁਸੀਂ ਮੰਨਦੇ ਗਲਤੀਆਂ ਹੋਈਆਂ ਕਾਫੀ ਜ਼ਿਆਦਾ?
ਤਾਂ ਇਹਦੇ ਤਾਂ ਹੀ ਤਾਂ ਆਏ ਆ, ਹੋਰ ਕੀ ਕਰਨ ਆਏ ਆ? ਇਹਨੂੰ ਪਤਾ ਕਿਹਦੇ ਕਰਕੇ ਆਏ ਆ।
ਉਹ ਆ ਕੇ ਕਰਦੇ
ਕੀ ਲੱਗਦਾ ਹੈ ਸਾਬਕਾ ਜਥੇਦਾਰ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ, ਜਿਨ੍ਹਾਂ ਵੱਲੋਂ ਉਸ ਸਮੇਂ ਜਿਹੜੀਆਂ ਮਾਫੀਆਂ ਦਿੱਤੀਆਂ ਗਈਆਂ? ਔਰ
ਨਹੀਂ, ਅਸੀਂ ਚਿੱਠੀ
ਆ ਕੇ ਕਰਦੇ ਆ ਜੀ ਬਾਈ ਜੀ, ਆ ਕੇ ਕਰਦੇ ਆ।
ਅਸੀਂ ਚਿੱਠੀ ਲਿਖੀ ਆ, ਉਹ ਚਿੱਠੀ ਤੁਹਾਨੂੰ ਜਾਰੀ ਕਰ ਦਾਂਗੇ। ਜੋ ਜੋ ਗਲਤੀਆਂ ਹੋਈਆਂ ਪਿੱਛੇ, ਜਿਨ੍ਹਾਂ ਦੀ ਅਸੀਂ ਕਹਿੰਦੇ ਆ ਵੀ ਗਲਤੀਆਂ ਹੋਈਆਂ,
ਚੰਦੂ ਮਾਜਰਾ, ਜਿਸ ਤਰ੍ਹਾਂ ਅਕਾਲੀ ਦਲ ਪਹਿਲਾਂ ਕਹੇ ਜਾਣੇ ਅਣਜਾਣੇ, ਕੀ ਤੁਹਾਨੂੰ ਪਤਾ ਕਿ ਕਿਹੜੇ ਜਾਣੇ ਅਣਜਾਣੇ ਸੀ ਉਹ?
ਉਹ ਅਸੀਂ ਲਿਖਤੀ ਅਸੀਂ ਅਸੀਂ ਆ ਕੇ ਦੇਖਦੇ ਹਾਂ।
ਆ ਕੇ ਕਰਦੇ ਆ ਜੀ, ਬਾਕੀ ਗੱਲ। ਤੁਹਾਨੂੰ ਤੁਸੀਂ ਦੱਸੋ ਨਾ, ਜਾਣੇ ਜਾਣੇ ਕਿਹੜੀਆਂ ਗਲਤੀਆਂ ਸੀ ਤੁਹਾਡੀਆਂ?
ਇਹ ਅਸੀਂ ਲਿਖਤੀ, ਉਹ ਲਿਖਤੀਆਂ ਚਿੱਠੀ 'ਚ, ਉਹ ਚਿੱਠੀ ਲਿਖਤੀਆਂ, ਜਿਹੜੀਆਂ ਗਲਤੀਆਂ ਹੋਈਆਂ ਉਹ ਚਿੱਠੀ 'ਚ ਅਸੀਂ ਲਿਖਤੀਆਂ ਤੇ ਉਹਨਾਂ ਦਾ ਜ਼ਿਕਰ ਕੀਤਾ ਸੀ ਵਿਸ਼ੇਸ਼ ਤੌਰ ਤੇ।
ਚਿੱਠੀ ਜਾਰੀ ਕਰ
ਤੇ ਅੱਗੇ ਕੀ ਕਰਨਾ ਜਥੇਦਾਰ ਸਾਹਿਬ ਤੇ ਡਿਪੈਂਡ ਕਰਦਾ।
ਪਰ ਲੱਗਦਾ ਨਹੀਂ ਕਿ ਜ਼ਿਆਦਾ ਦੇਰ ਹੋ ਗਈ ਚੰਦੂ ਮਾਜਰਾ ਸਾਹਿਬ, ਪਹਿਲਾਂ ਕਾਫੀ ਪਹਿਲਾਂ ਸਮਾਂ ਵੀ ਆਪਾਂ
ਜਿਵੇਂ ਕਹਿੰਦੇ ਦੇਰ ਆਏ ਦਰੁਸਤ ਆਏ, ਤੇ ਮਤਲਬ ਜੇ ਦੇਰੀ ਹੋਈ ਆ ਤਾਂ ਹੀ ਤਾਂ ਵਾਰ-ਵਾਰ ਨੁਕਸਾਨ ਉਠਾਉਣਾ ਪਿਆ ਪਾਰਟੀ ਨੂੰ।
ਪਰ ਮਾਫੀ ਹੋਰ ਕਿਹਨੂੰ ਕਿਹਨੂੰ ਮੰਗਣੀ ਚਾਹੀਦੀ ਹੈ ਵੀ ਦੱਸੋ ਨਾ, ਨਾਮ ਦੱਸੋ ਕਿਹੜੇ ਕਿਹੜੇ ਬੰਦਿਆਂ ਤੋਂ ਮਾਫੀ ਮੰਗਣੀ।
ਇਹੀ ਤਾਂ ਇਹੀ ਤਾਂ ਕੁਛ ਨਹੀਂ ਕਹਿੰਦੇ। ਇਹ ਦੋਨੋਂ ਚਿੱਠੀ ਦੇ ਵਿੱਚ ਅਸੀਂ ਸਾਰਾ ਲਿਖਤਾ, ਇਹ ਚਿੱਠੀ ਦੇ ਵਿੱਚ ਅਸੀਂ ਸਾਰਾ ਲਿਖਤਾ।
ਭਾਗੀਦਾਰ ਹੋਰ ਕੌਣ
ਅਸੀਂ ਤਾਂ ਆਪਣੇ ਆਪ ਨੂੰ ਮੰਨਦੇ ਆ ਤੇ ਬਾਕੀ ਚਿੱਠੀ ਵਿੱਚ ਅਸੀਂ ਲਿਖਤਾ ਸਾਰਾ ਕੁਝ।
ਯਾਰ ਇੱਕ ਮਿੰਟ।
ਚਲੋ ਹੁਣ।
ਸੋ ਇਹ ਸਨ ਸੋ ਛੋਟੇਪੁਰ ਹੁਣੇ ਵੀ ਇੱਥੇ ਪਹੁੰਚੇ ਹੋਏ ਨੇ। ਪ੍ਰੇਮ ਸਿੰਘ ਚੰਦੂ ਮਾਜਰਾ ਹੋਣਾ ਸਾਹਿਬ ਤੋਂ ਉੱਤੇ ਕਿਹਾ ਗਿਆ ਕਿ ਕੋਈ ਬੜੀਆਂ ਮਾਫੀਆਂ ਮੰਗੀਆਂ ਗਈਆਂ ਨੇ।
ਬੰਦਿਆਂ ਨੇ ਮਹਿਸੂਸ ਕੀਤੀਆਂ ਵੀ ਗਲਤੀਆਂ ਹੋਈਆਂ ਬਰਗਾੜੀ ਵੇਲੇ, ਸੌਦੇ ਸਾਧ ਵੇਲੇ, ਅਕਾਲੀ ਸਰਕਾਰ ਨੇ ਜਿੱਥੇ ਗਲਤੀਆਂ ਕੀਤੀਆਂ ਨੇ, ਜਿਹੜੇ ਬੰਦੇ ਉਸ ਵੇਲੇ ਅਕਾਲੀ ਸਰਕਾਰ ਦਾ ਹਿੱਸਾ ਸੀਗੇ ਉਹ ਸਾਰੇ ਅੱਜ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕਰਨ ਆਏ ਆ, ਕਨਫੈਸ ਕਰਕੇ ਵੀ ਸਾਡੇ ਕੋਲ ਗਲਤੀਆਂ ਹੋਈਆਂ, ਸਾਨੂੰ ਜੋ ਗਲਤੀਆਂ ਦੀ ਸਜ਼ਾ ਬਣਦੀ ਹੈ ਉਹ ਅਸੀਂ ਤੁਹਾਡੇ ਕੋਲ ਪੇਸ਼ ਹੋਏ।
ਉਹ ਕਿਹੜੀਆਂ ਗਲਤੀਆਂ ਸਨ ਛੋਟੇਪੁਰ ਸਾਹਿਬ ਜਿਹੜੀਆਂ ਮਾਫ?
ਉਹ ਤੁਹਾਨੂੰ ਮੈਂ ਦੱਸਦਾ, ਬਰਗਾੜੀ ਵਾਲੀ ਤੇ ਸੌਦੇ ਸਾਧ ਵਾਲੀ ਤੇ ਕਹੀ ਸੀਗੀਆਂ ਵੀ।
ਪਰ ਉਹ ਕਹਿੰਦੇ ਸਭ ਕੁਝ ਲੈਣ ਤੋਂ ਬਾਅਦ ਹੁਣ ਮਾਫੀਨਾਮਾ ਕਰਨਾ ਕੀ ਗੱਲ?
ਵੇਖੋ ਜੀ, ਮਾਫੀ ਮੰਗਣੀ ਤੇ ਵੱਡੀ ਗੱਲ ਆ, ਤੇ ਚਾਹੀਦਾ ਤਾਂ ਉਦੋਂ ਹੀ ਸੀਗਾ।
ਲੇਕਿਨ ਸੁਖਬੀਰ ਹੋਣਾ ਤਾਂ ਮਾਫੀ ਮੰਗ ਲਿੱਤੀ ਗਈ ਹੈ।
ਪਰ ਸੁਖਬੀਰ ਸਿੰਘ ਬਾਦਲ ਦਾ ਮਾਫੀ
ਸੁਖਬੀਰ ਨੇ ਉਹਨਾਂ ਦੇ ਮਾਫੀ ਮੰਗ ਲਈ ਹੈ ਅਕਾਲ ਤਖਤ।
ਸੁਖਬੀਰ ਸਿੰਘ ਦੀ ਮਾਫੀ ਵਿਧੀ ਵਿਧਾਨ ਦੇ ਮੁਤਾਬਕ ਨਹੀਂ ਸੀ, ਪਰ
ਹੂੰ
ਸਾਹਮਣੇ।
ਮਾਫੀ ਤਾਂ ਬਰਨਾਲੇ ਨੇ ਵੀ ਮੰਗੀ ਸੀ, ਗਲ 'ਚ ਤਖਤੀ ਪਾ ਕੇ ਸੇਵਾ ਵੀ ਲਵਾਈ ਸੀ।
ਹੂੰ ਹੂੰ
ਇਹ ਲੁਕ ਲੁਕ ਕੇ ਮਾਫੀ ਇੱਥੇ ਗੁਰੂ ਘਰ 'ਚ ਤੇ ਵੱਡੇ ਤੋਂ ਵੱਡੇ ਬੰਦੇ ਨੂੰ ਨੀਵ ਕੇ ਆਉਣਾ ਚਾਹੀਦਾ, ਉਹਨੂੰ ਖੁੱਲ੍ਹ ਕੇ ਮਾਫੀ ਮੰਗਣੀ ਚਾਹੀਦੀ, ਲਿਖ ਕੇ ਵੀ ਮੇਰੇ ਕੋਲ ਆਹ ਗਲਤੀਆਂ ਹੋਈਆਂ।
ਹੂੰ ਨਹੀਂ, ਪਰ ਉਹਨਾਂ ਜੋੜੇ ਝਾੜੇ ਸਾਫ਼ ਕੀਤੇ, ਸਭ ਕੁਝ ਕੀਤਾ।
ਛੋਟੇਪੁਰ ਸਾਹਿਬ ਕੀ ਲੱਗ
ਉਹਨੇ ਜੀ ਉਹ
ਛੋਟੇਪੁਰ ਸਾਹਿਬ ਪ੍ਰਧਾਨ ਕੌਣ ਹੋਣਾ ਚਾਹੀਦਾ ਅਕਾਲੀ ਦਲ ਦਾ?
ਇਹ ਜੋ ਵਾਹਿਗੁਰੂ ਬਣਾਊਗਾ।
ਨਹੀਂ, ਹਰਪ੍ਰੀਤ ਸਿੰਘ ਇਹਨਾਂ ਨੇ ਕਿਹਾ ਕਿ ਜੇਕਰ ਮੈਨੂੰ ਅਗਰ ਅਪਰੋਚ ਕੀਤੀ ਜਾਏਗੀ ਤੇ ਮੈਂ ਵਿਚਾਰ ਕਰ ਸਕਦਾ।
ਛੋਟੇਪੁਰ ਸਾਹਿਬ, ਕੀ ਲੱਗਦਾ ਹੈ
ਇਹ ਹਰਪ੍ਰੀਤ ਹੀ ਦੱਸ ਸਕਦਾ ਜਾਂ ਇਹ ਦੱਸ ਸਕਦਾ ਜੀ, ਮੈਂ ਤੇ ਕੋਈ ਕਮੈਂਟ ਨਹੀਂ ਕਰਦਾ।
ਕੀ ਲੱਗਦਾ ਉਸ ਸਮੇਂ ਦੇ ਜਥੇਦਾਰ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ, ਉਸ ਵੇਲੇ ਦੇ ਗੁਰਬਚਨ ਸਿੰਘ ਹੋਣਾ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਜੇ ਤੁਸੀਂ ਸਮਝਦੇ ਹੋ ਜੀ?
ਨਹੀਂ, ਪਰ ਤੁਸੀਂ ਗਿਆਨੀ ਉਸ ਵੇਲੇ
ਦੇਖੋ, ਲਿਖ ਕੇ ਦਿੱਤਾ ਅੱਜ ਗੁਰਬਚਨ ਸਿੰਘ ਹੋਣਾ ਦਾ ਨਾਮ ਹੀ ਆਪੇ ਪੁੱਛਣਗੇ
ਹਾਂਜੀ,
ਨਹੀਂ, ਪਰ
ਇਹ ਅਕਾਲ ਤਖਤ ਦਾ
ਤੁਸੀਂ
ਤੁਸੀਂ ਕੀ ਸਮਝਦੇ ਹੋ
ਜਥੇਦਾਰ।
ਨਾਮ ਲਿਖ ਕੇ ਦਿੱਤਾ ਜੀ, ਨਾਮ ਲਿਖਿਆ ਗਿਆ
ਅਕਾਲੀ ਦਲ ਦਾ ਜੋ ਅੱਜ ਅਕਸ ਹੋ ਗਿਆ, ਇਸ ਦਾ ਉਭਾਰਨ ਦਾ ਕੀ ਤਰੀਕਾ ਹੈ?
ਦੇਖੋ ਜੀ, ਮੈਂ ਤੇ ਇਹਦਾ ਹਿੱਸਾ ਨਹੀਂ ਸੀਗਾ, ਮੈਂ ਤੇ ਇਹਨਾਂ ਨੂੰ ਨਾਲ ਲੈ ਕੇ ਆਇਆ ਵਾਂ, ਇਹਨਾਂ ਦੇ ਨਾਲ ਆਇਆ, ਕਿਉਂਕਿ ਮੈਂ ਤੇ ਇਸ ਚੀਜ਼ ਦਾ ਹਿੱਸਾ ਹੀ ਨਹੀਂ ਸੀ, ਮੈਂ ਤਾਂ ਸਰਕਾਰ 'ਚ ਹੈ ਹੀ ਨਹੀਂ, ਮੈਂ ਤਾਂ ਆਇਆ ਨੂੰ ਮੈਨੂੰ ਤਾਂ 6 ਮਹੀਨੇ ਹੋ ਗਏ।
ਜੀ? ਜੀ।
ਨਹੀਂ, ਪਰ ਫਿਰ ਵੀ ਕੀ ਸਮਝ?
ਸੋ ਇਹ ਸਨ ਛੋਟੇਪੁਰ, ਜਿਹਨਾਂ ਵੱਲੋਂ ਲਗਾਤਾਰ ਹੀ ਕਿਹਾ ਜਾ ਰਿਹਾ ਕਿ ਉਹਨਾਂ ਵੱਲੋਂ ਲਿਖਤ ਜਿਹੜੀਆਂ ਨੇ ਉਹ ਸ਼ਿਕਾਇਤ ਜਿਹੜੀ ਹੈ ਉਹ ਜ਼ਰੂਰ ਕੀਤੀ ਜਾਵੇਗੀ। ਤੇ ਖਾਸ ਤੌਰ ਤੇ ਅਕਾਲੀ ਦਲ ਦੀ ਮਾਫੀ ਨੂੰ ਲੈ ਕੇ ਹੁਣ ਸ਼੍ਰੋਮਣੀ ਅਕਾਲੀ ਦਲ, ਜੋ ਕਿ ਬਾਗੀ ਸ਼੍ਰੋਮਣੀ ਅਕਾਲੀ ਦਲ ਹੈ, ਹੁਣ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮਿਲਦਾ ਹੋਇਆ ਨਜ਼ਰ ਆਵੇਗਾ। ਤੇ ਪ੍ਰੇਮ ਸਿੰਘ ਚੰਦੂ ਮਾਜਰਾ ਹੋਣਾ ਵੱਲੋਂ ਵੀ ਕਿਹਾ ਗਿਆ ਕਿ ਦੇਰ ਆਏ ਦਰੁਸਤ ਆਏ, ਲੇਕਿਨ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦੋ ਫਾੜ ਹੁੰਦੀ ਹੋਈ ਇਸ ਵੇਲੇ ਜਿਹੜੀ ਆ ਉਹ ਨਜ਼ਰ ਆ ਰਹੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਜਿਹੜੀ ਹੈ ਅਲੱਗ ਨਜ਼ਰ ਆ ਰਹੀ ਹੈ ਤੇ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਤੱਕ ਜਿਹੜਾ ਹੈ ਉਹ ਮੰਗਿਆ ਜਾ ਰਿਹਾ। ਹੁਣ ਵੇਖਣਾ ਹੋਵੇਗਾ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕਿਸ ਤਰ੍ਹਾਂ ਦੀ ਸਜ਼ਾ ਜਿਹੜੀ ਹੈ ਉਸ ਵੇਲੇ ਦੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ ਲਗਾਈ ਜਾਂਦੀ, ਜਿਨ੍ਹਾਂ ਵੱਲੋਂ ਉਸ ਵੇਲੇ ਜੋ ਦੋਸ਼ੀ ਸਨ ਉਹਨਾਂ ਦੀ ਪੈਰਵਾਈ ਜਿਹੜੀ ਸੀਗੀ ਉਹ ਕੀਤੀ ਗਈ ਸੀ ਔਰ ਖਾਸ ਤੌਰ ਤੇ ਜੋ ਦੁਖਾਂਤ ਉਸ ਵੇਲੇ ਹੋਇਆ ਸੀ, ਉਸ ਨੂੰ ਲੈ ਕੇ ਜਿਹੜੀ ਹੈ ਲਗਾਤਾਰ ਹੀ ਹੁਣ ਕਿਸ ਤਰ੍ਹਾਂ ਦੇ ਹਾਲਾਤ ਅੱਗੇ ਹੋਰ ਬਣਦੇ ਹੋਏ ਨਜ਼ਰ ਆਉਣਗੇ ਤੇ ਵੇਖਣ ਵਾਲਾ ਸਮਾਂ ਹੋਏਗਾ। ਲੇਕਿਨ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਹੁਣ ਖੁਦ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਜਿਹੜੀ ਸ਼ਿਕਾਇਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਨਾਲ ਹੀ ਮਾਫੀ ਜਿਹੜੀ ਹੈ ਉਹ ਵੀ ਮੰਗੀ ਜਾਵੇਗੀ। ਕੈਮਰਾਮੈਨ ਵਜਤਨਾ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।